ਇਹ ਗੁਰਦਾਸਪੁਰ ਦੇ ਵਪਾਰੀ ਨੇ ਜੋ ਪਿਛਲੇ ਲੰਮੇ ਸਮੇਂ ਤੋਂ ਕਈ ਸਮੱਸਿਆਵਾਂ ਨਾਲ ਜੂਝ ਰਹੇ ਸਨ, ਪਰ ਹੁਣ ਇਹ ਵਪਾਰੀ ਭੰਗੜਾ ਪਾ ਕੇ ਖੁਸ਼ੀ ਮਨਾਉਣ ਦੇ ਲਈ ਤਿਆਰ ਬੈਠੇ ਨੇ। ਵਪਾਰੀਆਂ ਮੁਤਾਬਕ ਬੀਤੇ ਕੁਝ ਦਿਨ ਪਹਿਲਾਂ ਸਰਕਾਰ ਵਪਾਰ ਮਿਲਣੀ ਹੋਈ ਸੀ। ਮੁੱਖ ਮੰਤਰੀ ਭਗਵੰਤ ਮਾਨ ਦੀਨਾਨਗਰ ਪਹੁੰਚੇ, ਵਪਾਰੀਆਂ ਨਾਲ ਮੀਟਿੰਗ ਕੀਤੀ, ਜਿੱਥੇ ਗੁਰਦਾਸਪੁਰ ਦੇ ਇੰਡਸਟਰੀਅਲ ਏਰੀਆ ਦੇ ਵਪਾਰੀਆਂ ਵੱਲੋਂ ਮਾਨ ਨੂੰ ਦਰਪੇਸ਼ ਆਉਂਦੀਆਂ ਸਮੱਸਿਆਵਾਂ ਦੱਸੀਆਂ ਗਈਆਂ ਸਨ। ਮੁੱਖ ਮੰਤਰੀ ਨੇ ਮਹਿਜ਼ 8 ਦਿਨਾਂ ਦੇ ਅੰਦਰ ਹੀ ਉਹਨਾਂ ਦੀਆਂ ਮੁਸ਼ਕਲਾਂ ਦੂਰ ਕਰ ਆਪਣਾ ਵਾਅਦਾ ਨਿਭਾਇਆ। ਬਿਜਲੀ, ਸੜਕਾਂ, ਸੀਵਰੇਜ ਦੇ ਹੱਲ ਦੇ ਲਈ ਕਰੋੜਾਂ ਰੁਪਏ ਦੀ ਰਾਸ਼ੀ ਜਾਰੀ ਕਰ ਦਿੱਤੀ ਹੈ।
ਅਸੀਂ ਸੋਚਿਆ ਨਹੀਂ ਹੈਗਾ ਸੀ ਕਿ ਸਾਡਾ ਹੱਲ ਹੋਏਗਾ। ਅਸੀਂ ਲੜਦੇ ਜ਼ਰੂਰ ਪਏ ਸੀ, ਲੇਕਿਨ ਜਦੋਂ ਅਸੀਂ ਬਹਿਲ ਸਾਹਿਬ ਕੋਲ ਵੀ ਗਏ ਸੀ ਨਾ, ਤੇ ਉਦੋਂ ਇਹ ਉਮੀਦ ਲੈ ਕੇ ਨਹੀਂ ਗਏ ਸੀ। ਅਸੀਂ ਕਿਹਾ ਚਲੋ ਯਾਰ, ਕਹਿੰਦੇ ਨਾ ਆਪਣੇ ਪੇ ਭਰੋਸਾ ਹੈ ਤੂੰ ਦਾਵ ਲਗਾ ਲੈ। ਅਸੀਂ ਕਿਹਾ ਚਲੋ ਯਾਰ, ਇੱਕ ਇਹ ਵੀ ਦਾਅ ਲਾ ਲਓ, ਅਸੀਂ ਚਲੇ ਗਏ। ਲੇਕਿਨ ਦਾਅ ਤੇ ਕੀ, ਬਹਿਲ ਸਾਹਿਬ ਨੇ ਤੇ ਨਾ ਇਸ ਤਰੀਕੇ ਨਾਲ ਕੰਮ ਕੀਤਾ ਕਿ ਸਾਰਾ ਕੰਮ ਵੀ ਹੋ ਗਿਆ ਤੇ ਕਿਸੇ ਦੀ ਗਲਤੀ ਵੀ ਨਹੀਂ ਅੱਗੇ ਆਈ। ਔਰ ਮੈਂ ਨਹੀਂ ਸਮਝਦਾ ਕਿ ਇਸ ਤੋਂ ਵੱਧ ਕੋਈ ਸੂਝਵਾਨ ਬੰਦਾ ਜਾਂ ਕੋਈ ਸੂਝਵਾਨ ਲੀਡਰ ਕਰ ਸਕਦਾ। ਦੂਜੀ ਗੱਲ ਹੈਗੀ ਆ ਕਿ CM ਸਾਹਿਬ ਨੇ ਸਾਡੀਆਂ ਗੱਲਾਂ ਸੁਣੀਆਂ ਹੀ ਨਹੀਂ, ਨਾਲ ਨਾਲ ਕਨਵਰਸੇਸ਼ਨ 'ਚ ਗੱਲਬਾਤ ਵੀ ਕੀਤੀ, ਜਵਾਬ ਵੀ ਦਿੱਤਾ ਤੇ ਸਾਡਾ ਹੱਲ ਵੀ ਨਾਲ ਕੱਢਤਾ। ਠੀਕ ਹੈ ਜੀ। ਦੂਜੀ ਗੱਲ ਹੈਗੀ ਆ ਕਿ ਹੁਣ ਅਸੀਂ ਕਿਵੇਂ ਆਪਣੀ ਖੁਸ਼ੀ ਜ਼ਾਹਿਰ ਕਰੀਏ? ਹੁਣ ਅਸੀਂ ਨਾਰੇ ਲਾ ਕੇ ਕਰੀਏ ਜਾਂ ਭੰਗੜਾ ਪਾ ਕੇ ਕਰੀਏ, ਜਿਵੇਂ ਤੁਸੀਂ ਕੋਈ ਉਸ ਤਰ੍ਹਾਂ ਕਰ ਦਿੰਦੇ।
ਕਿੰਨੇ ਦਿਨਾਂ 'ਚ ਕੰਮ ਹੋਇਆ ਜੀ ਤੁਹਾਡਾ?
ਮਿੰਟਾਂ ਦੀ ਗੱਲ ਕਰੋ, ਦਿਨ ਵਾਲੀ ਕਿਹੜੀ ਗੱਲ? ਹੁਣ ਗੱਲ ਕੀਤੀ, ਨਾਲ ਹੀ ਉਹਨਾਂ ਨੇ ਜਵਾਬ ਦੇ ਦਿੱਤਾ ਕਿ ਤੁਹਾਡਾ ਕੰਮ ਮਹੀਨੇ 'ਚ ਹੋ ਜਾਏਗਾ। ਮੇਰੀ ਗੱਲ ਸੁਣੋ, ਆਪਾਂ ਆਪਸ 'ਚ ਕਨਵਰਸੇਸ਼ਨ ਕਰ ਰਹੇ ਹਾਂ, ਨਾਲ ਹੀ ਇੱਕ CM ਕਹਿ ਦਿੰਦਾ ਤੇ ਫਿਰ ਅਸੀਂ ਹੁਣ ਦਿਨ ਗਿਣਨ ਵਾਲੀ ਤੇ ਗੱਲ ਹੀ ਕਾਹਦੀ ਰਹੀ ਆ? ਡਰਾਫਟ ਸਾਡੇ ਹੱਥ 'ਚ ਆ, ਇਹ ਹੁਣੇ ਐਸਈ ਸਾਹਿਬ ਨੂੰ ਡਰਾਫਟ ਦੇ ਦੇਣਗੇ ਸਾਡੇ ਰਮਨ ਬਹਿਲ ਜੀ। ਠੀਕ ਹੈ ਜੀ। ਤੇ ਤੁਸੀਂ ਕੋਈ ਕਿੰਨੇ ਦਿਨਾਂ ਵਾਲਾ, ਦਿਨਾਂ ਵਾਲਾ ਨਹੀਂ ਕੰਮ ਪਿਆ ਭਾਜੀ, ਬੈਠੇ ਬੈਠੇ ਗੱਲ ਹੋਈ ਆ। ਸੁਣੋ, ਉਹ ਸਾਹਮਣੇ CM ਬੈਠੇ ਸੀ, ਉਹਨਾਂ ਨੇ ਸਾਡਾ ਹੱਲ ਕੱਢਤਾ ਤੇ ਅਸੀਂ ਹੁਣ ਦਿਨਾਂ ਦੀ ਗੱਲ ਕਰੀਏ, ਉਹ ਨਹੀਂ ਚੱਕਰ ਕੋਈ ਵੀ ਹੈਗਾ।
ਮਾਨਯੋਗ ਮੁੱਖ ਮੰਤਰੀ ਜੀ ਨੇ ਵਪਾਰੀਆਂ ਨਾਲ ਮਿਲਣੀ ਦੀਨਾਨਗਰ ਚ ਕੀਤੀ ਸੀਗੀ। ਉਹਦੇ ਤੇ ਰਵੀ ਖੰਨਾ ਜੀ ਨੇ ਆਪਣੇ ਸਾਥੀਆਂ ਵੱਲੋਂ ਇੰਡਸਟਰੀਅਲ ਅਸਟੇਟ ਨੂੰ ਪ੍ਰਫੁੱਲਤ ਕਰਨ ਲਈ ਔਰ ਉਹਦੇ 'ਚ ਮੁਸ਼ਕਲਾਂ ਦੂਰ ਕਰਨ ਵਾਸਤੇ ਮੰਗ ਕੀਤੀ ਸੀ ਔਰ ਉਸ ਮੰਗ ਨੂੰ ਪੂਰੇ ਕਰਦੇ ਹੋਏ ਮੁੱਖ ਮੰਤਰੀ ਜੀ ਨੇ 95,73,000 ਤੇ ਤਕਰੀਬਨ 986 ਰੁਪਏ ਬਿਜਲੀ ਬੋਰਡ ਨੂੰ ਜਮ੍ਹਾਂ ਕਰਾ ਰਹੇ ਆ ਕੈਟਾਗਰੀ 2 ਚ ਲਿਆਉਣ ਵਾਸਤੇ ਔਰ 1 ਕਰੋੜ 87 ਲੱਖ 2000 ਰੁਪਈਆ ਸੜਕਾਂ, ਸਟਰੀਟ ਲਾਈਟ, ਹਾਰਟੀਕਲਚਰ, ਸੀਵਰੇਜ ਦੀ ਕਲੀਨਿਕ, ਇਹਨਾਂ ਉੱਪਰ ਖਰਚ ਕੀਤਾ ਜਾ ਰਿਹਾ।
ਟੋਟਲ ਕਿੰਨੇ ਪੈਸੇ ਆਏ ਸਰ?
ਹਾਂਜੀ, ਟੋਟਲ 2 ਕਰੋੜ ਤਕਰੀਬਨ 87 ਲੱਖ ਤੇ 2000 ਰੁਪਇਆ।
ਮੁੱਖ ਮੰਤਰੀ ਜੀ ਨੂੰ ਮੰਨਿਆ ਹੁਣ?
ਇਹ ਮੁੱਖ ਮੰਤਰੀ ਜੀ ਨੇ ਅਨਾਉਂਸ ਕੀਤਾ ਸੀਗਾ ਔਰ ਉਹ ਅਨਾਉਂਸਮੈਂਟ ਅੱਜ ਉਹਨਾਂ ਨੇ ਪੂਰੀ ਕਰਤੀ ਹੈ। ਜੋ ਰਵੀ ਖੰਨਾ ਜੀ ਨੇ ਕਿਹਾ ਸੀ ਆਪਣੇ ਸਾਥੀਆਂ ਵੱਲੋਂ, ਉਹਨੂੰ ਪੂਰਾ ਕਰ।